ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਲਗਭਗ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ ਬੈੜਾਂ ਦੇ, ਇੱਕ ਦੋ ਕੁ ਵਿੱਚੋਂ ਸੂਈਆਂ ਹੋਈਆਂ ਤੇ ਬਾਕੀ ਗੱਬਣਾ।
ਅੱਠ।
ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਰਾਜਦੀਪ ਸਿੰਘ ਹੈ ਬਾਈ, ਪਿੰਡ ਭਦੌੜਾ, ਜ਼ਿਲ੍ਹਾ Barnala.
ਤੇ ਮੋਬਾਈਲ ਨੰਬਰ ਵੀਰੇ ਆਪਣਾ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਤਿਹੱਤਰ।
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਹਾਂਜੀ, ਵਪਾਰ ਦਾ ਕੰਮ ਆ ਜੀ ਪੁਰਾਣਾ।
ਆਪਣਾ ਹੈਗਾ ਵਪਾਰ ਦਾ ਕੰਮ? ਠੀਕ ਹੈ। ਕਿੰਨੇ ਕੁ ਨਗ ਆਪਣੇ ਕੋਲ ਅੱਜ ਅਵੇਲੇਬਲ?
ਅੱਠ ਗਾਵਾਂ ਨੇ ਬਾਈ ਅੱਜ ਆਪਣੇ ਕੋਲੇ।
ਕੋਈ ਤੋਕੜ ਗੱਬਣ ਵੀ ਹੈਗੀ ਹੈ?
ਨਹੀਂ, ਤੋਕੜ ਗੱਭਣ ਨਹੀਂ ਹੈਗੀ, ਇੱਕ ਬੈੜ ਡੇਢ ਕੁ ਮਹੀਨੇ ਦੀ ਸੂਈ ਆ, ਬਾਕੀ ਤਾਜ਼ੀਆਂ, ਇੱਕ ਜਰਸੀ ਆ ਵਿੱਚ।
ਠੀਕ ਹੈ। ਪਹਿਲਾ ਨੰਬਰ ਜਿਹੜੀ ਤਾਜੀ ਸੂਈ ਬੈੜ ਦੇਖਦੇ ਪਏ ਆ।
ਇਹ ਅੱਜ ਸੱਤ ਤਰੀਕ ਹੈ ਜੀ ਜਨਵਰੀ, ਤੇ ਸਵੇਰੇ ਤਿੰਨ ਵਜੇ ਸੂਈ ਆ ਅੱਜ।
ਠੀਕ ਹੈ। ਬੱਚਾ ਕੀ ਦਿੱਤਾ ਨੇ?
ਇਹਨੇ ਬੱਚਾ ਦਿੱਤਾ ਤੇ ਜੇਰ ਦੀ ਪ੍ਰੋਪਰ ਵੀਡੀਓ ਪਈ ਆ, ਫੁੱਲ ਗਾਰੰਟੀ ਹੋਊ।
ਪਲੂਣ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ, ਚਾਰ ਦੰਦ ਆ ਜੀ ਮੂੰਹੋਂ।
ਠੀਕ ਹੈ। ਹਵਾਨਾ ਅੱਗੇ ਪਿੱਛੇ ਦਾ ਜਮਾ।
ਹਵਾਨਾ ਤਾਂ ਤੁਸੀਂ ਪੂਰੀ ਕੁਆਲਿਟੀ ਆ ਜੀ, ਫਿਰ ਬਰੀਡ ਦਾ ਤੁਹਾਨੂੰ ਪਤਾ ਹੀ ਆ।
ਠੀਕ ਹੈ। ਸੋ ਬੈੜ ਦੇਖੋ ਪੂਰੀ ਕੁਆਲਿਟੀ ਦੇ ਵਿੱਚ ਆ, ਪਹਿਲਾ ਸੂਆ ਪਲੂਣ ਸੂਈ ਆ। ਸੋ ਥਣ ਵਗੈਰਾ ਦੇਖੋ, ਪੂਰੇ ਗੁੱਠਾ ਦੇ ਥਣ ਆ, ਚਾਰੇ ਨਿਖੜਵੇਂ ਤੇ ਚਵਾਈ ਚ ਵੀ ਇੱਕ ਨੰਬਰ ਆ।
ਪੂਰਾ ਨਿਖੜਮਾ ਜੀ, ਪੂਰੀ ਟੌਪ ਦੀ ਬਾਈ। ਥੋੜੀ ਜਿਹੀ ਪਿਛਲੇ ਥਣਾਂ ਤੇ ਭਾਲ ਜ਼ਰੂਰ ਆ, ਊਂ ਮਿੱਠਾ ਮੁੱਠਾ ਅਸੀਂ ਦਿੱਤਾ ਨਹੀਂ ਭਾਲ ਦੇ ਚੱਕਰ 'ਚ ਹੀ, ਤੇ ਫਿਰ ਵੀ ਨਾਰਮਲ ਜੀ।
ਠੀਕ ਹੈ, ਠੀਕ ਹੈ।
ਮੂਹਰਲੇ ਥਣਾਂ ਤੇ ਹੈ ਨਹੀਂ, ਪਿਛਲਿਆਂ ਤੇ ਭਾਲ ਆ। ਊਂ ਮੁੱਠੀ ਵਾਲਾ ਥਣ ਐਡਾ ਐਡਾ ਗਲਾਸਾਂ ਵਰਗਾ।
ਕਿੰਨਾ ਕੁ ਦੁੱਧ ਚੋਇਆ ਸਵੇਰੇ ਆਪਾਂ ਇਹਦਾ?
ਦੁੱਧ ਇਹਦਾ ਬਾਈ ਚਾਰ ਕਿਲੋ ਬੌਲੀ ਚੋਈ ਹੋਊਗੀ।
ਠੀਕ ਹੈ। ਅੰਦਾਜ਼ਾ ਲਾਈਏ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਅੰਦਾਜ਼ਾ ਬਾਈ ਮੇਰੀ ਤਾਂ ਗੱਲ ਇਹ ਹੈ, ਇਹ ਅਠਾਰਾਂ ਤੇ ਵੀ ਰਹਿ ਸਕਦੀ ਹੈ, ਬਾਈ ਤੇ ਵੀ ਜਾ ਸਕਦੀ ਹੈ।
ਠੀਕ ਹੈ,
ਇਹ ਕੋਈ ਚੰਗੀ ਵਧੀਆ ਸੇਵਾ ਵਾਲਾ ਹੋਇਆ ਪੱਚੀ ਨੂੰ ਵੀ ਹੱਥ ਲਾ ਸਕਦੀ ਹੈ, ਕਿਉਂਕਿ ਬਰੀਡ ਫੁੱਲ ਆ ਤੇ ਕੋਈ ਵੀਹ ਬਾਈ ਕਿਲੋ ਨਾਰਮਲ ਆ ਯਾਰ, ਕੋਈ ਬਾਹਲਾ ਵੀ ਹੈ ਨਹੀਂ ਫਿਰ ਇੰਨਾ ਕੁ ਤਾਂ।
ਠੀਕ ਹੈ। ਤੇ ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦੀ ਬਾਈ ਜੈਸ ਨੋਜ ਵਾਲਾ ਰੇਟ ਹੀ ਆ ਪਚਾਸੀ ਹਜ਼ਾਰ ਰੁਪਈਆ, ਉਹਦੇ ਚੋਂ ਆਪਾਂ ਮਾਨ ਤਾਨ ਅਗਲੇ ਦਾ ਜ਼ਰੂਰ ਕਰਾਂਗੇ।
ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਪਲੂਣ ਪਹਿਲਾ ਸੂਆ ਸੂਈ ਆ, ਬਿਲਕੁਲ ਕੰਪੈਕਟ ਆਰਡਰ ਦੀ ਬੈੜ ਆ, ਅੱਗੇ ਪਿੱਛੇ ਦਾ ਹਵਾਨਾ। ਸੋ ਦੇਖੋ ਚੌੜੀ ਚੂੜੀ ਦੇਖੋ, ਰਾਜੀ ਰੂਜੀ ਬਹੁਤ ਆ ਤੇ ਬਾਕੀ ਬੂਥੀ ਵਗੈਰਾ ਦੇਖੋ ਬੈੜ ਦੀ ਪੂਰੀ ਸਾਫ ਸੁਥਰੀ।
ਮੂੰਹ ਬਹੁਤ ਸੋਹਣਾ ਬਾਈ ਸਾਰਾ, ਬਰੀਡ ਬਹੁਤ।
ਪਚਾਸੀ ਹਜ਼ਾਰ ਰੁਪਏ ਕੀਮਤ ਆ, ਮਾਨਤਾਨ ਹੋ ਜਾਊਗਾ। ਵੀਹ ਕਿਲੋ ਤੋਂ ਬਾਹਰ ਦੁੱਧ ਆਰਾਮ ਨਾਲ ਦੇ ਦੇਣਾ ਨੇ ਤੇ ਬੱਚਾ ਮੇਲ ਕਾਫ ਆ, ਜੇਰ ਵਗੈਰਾ ਦਾ ਕੰਮ ਟੋਟਲੀ ਡਨ ਆ। ਤੇ ਵੀਰੇ ਦੋ ਨੰਬਰ ਜਿਹੜੀ ਗੱਭਣ ਵੈੜ ਦੇਖੀ ਨੇ ਆਪਾਂ।
ਦੋ ਨੰਬਰ ਵੀ ਬਾਈ ਪਹਿਲਾਂ ਨਾ ਵੱਛੀ, ਚਾਰ ਦੰਦ ਹੀ ਆ ਹਜੇ।
ਠੀਕ ਹੈ।
ਹਾਂ, ਤੇ ਦਸ ਦਿਨ ਬਾਕੀ ਆ ਇਹਦੇ ਹਜੇ।
ਦਸ ਦਿਨ ਸੂਣ ਚ ਬਾਕੀ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਹਾਂ, ਚਾਰ ਦੰਦ ਜੀ। ਬਾਕੀ ਫੇਸ ਕੁਆਲਿਟੀ ਦਿਖਾ ਦਿਓ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਇਹ ਤੋਂ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੇ ਬੰਦਾ ਦੁੱਧ ਵਾਲਾ?
ਬਸ ਉਹੀ ਚੀਜ਼ ਆ ਬਾਈ, ਸੇਮ ਹੀ।
ਵੀਹ ਤੋਂ ਪਾਰ ਵਾਲੀ।
ਹਾਂ, ਵੀਹ ਤੋਂ ਪਾਰ ਵਾਲੀ।
ਇਹਦੀ ਰੇਂਜ ਕਿੰਨੀ ਕਹੂ?
ਰੇਂਜ ਇਹਦੀ ਵੀ ਪਚਾਸੀ ਹਜ਼ਾਰ ਹੀ ਆ ਬਾਈ।
ਪਚਾਸੀ ਹਜ਼ਾਰ ਰੁਪਏ ਰੇਂਜ ਹੋਊਗੀ। ਸੂਣ ਦੇ ਵਿੱਚ ਇੱਕ ਹਫ਼ਤਾ ਲਗਭਗ ਬਾਕੀ ਪਿਆ ਹਨਾ।
ਹਾਂਜੀ, ਇੱਕ ਹਫ਼ਤਾ ਤਾਂ ਨਾਰਮਲ ਹੀ ਹੈ ਜੀ।
ਠੀਕ ਹੈ। ਸੋ ਕੱਦ ਕਾਠ ਦੇਖੋ, ਮੂੰਹ ਮੱਥਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ, ਰਾਜੀ ਪਲੀ ਪੁਲੀ ਵੀ ਬਹੁਤ ਆ। ਹਫ਼ਤਾ ਕੁ ਸੂਣ ਚ ਬਾਕੀ ਪਿਆ, ਵੀਹ ਕਿਲੋ ਤੋਂ ਬਾਹਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਫੇਸ ਬਹੁਤ ਸੋਹਣਾ ਜੀ।
ਰੇਂਜ ਇਹਦੀ ਹੈਗੀ ਪਚਾਸੀ ਹਜ਼ਾਰ ਰੁਪਏ।
ਹੁਣੀ ਤਾਰੀ ਆ, ਫਾਰਮ ਚੋਂ ਲਈ ਆ, ਹਨਿਆਰਾ ਪਸ਼ੂ ਆਇਆ, ਖੁੱਲੀ ਆਈ ਆ।
ਠੀਕ ਆ, ਹੁਣੀ ਆਪਣੇ ਸਾਹਮਣੇ ਲਾਈਆਂ। ਠੀਕ ਹੈ, ਬੰਦ ਹੋ ਜੀ, ਬੰਦ ਹੋ।
ਨਹੀਂ ਤੋਰ ਦੇ ਨਾਲ।
ਤੇ ਵੀਰੇ ਤਿੰਨ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆਪਾਂ, ਕਿਆ ਇੱਕ ਦਿਨ ਲੈ ਜੂਗੀ?
ਇਹ ਦੂਜਾ ਸੂਆ ਬਾਈ, ਇਹਦੇ ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਬਾਕੀ ਆ।
ਚਾਰ ਪੰਜ ਦਿਨ ਬਾਕੀ, ਸੂਆ ਦੂਜਾ।
ਸੂਆ ਦੂਜਾ, ਪਲੂਨ ਨੇ ਬਾਈ ਕਿਲੋ ਦੁੱਧ ਦਿੱਤਾ ਹੋਇਆ ਤੇ ਹੁਣ ਦੂਜੀ ਵਾਰ ਸੂਣਾ ਇਹਨੇ।
ਠੀਕ ਹੈ। ਐਤਕੀ ਕਰ ਜੂ ਪੱਚੀ ਨੂੰ ਟੱਚ।
ਆਪਾਂ ਵੀਹ ਪਲੱਸ ਹੀ ਕਹਿ ਕੇ ਦੇਣੀ ਹੈ।
ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦੀ ਬਾਈ ਪਝੱਤਰ ਹਜ਼ਾਰ ਰੁਪਈਆ,
ਪਚੱਤਰ ਹਜ਼ਾਰ ਰੁਪਿਆ। ਦੂਜਾ ਸੂਆ ਸੂੰਦੀ ਆ ਤੇ ਦੁੱਧ ਵੀਹ ਮੰਨ ਕੇ ਲੈ ਲਿਓ, ਦੇ ਦੇ ਬੇਸ਼ੱਕ ਬਾਈ ਤੇ।
ਵੀਹ ਪਲੱਸ ਉਹ ਸੇਵਾ ਦਾ ਬਾਈ ਦੁੱਧ ਯਾਰ
ਠੀਕ ਹੈ। ਸੋ ਕੱਦ ਕਾਠ ਚੰਗਾ ਤੇ ਜਿੰਦ ਜਾਨ ਵਾਲੀ ਵਹਿੜ ਆ ਤੇ ਪਲੀ ਪੁਲੀ ਵੀ ਬਹੁਤ ਆ, ਰਾਜੀ ਬਹੁਤ ਆ।
ਪੂਰੀ।
ਤੇ ਬਾਕੀ ਲੇਵਾ ਵਗੈਰਾ ਦੇਖੋ ਇਹਦਾ ਸਾਫ ਸੁਥਰਾ, ਪਲਾਂਜਾ ਵਗੈਰਾ ਚੰਗੇ ਆ। ਪੰਜਾਂ ਤਿੰਨ ਚਾਰ ਦਿਨ ਲੈ ਜੂ। ਰੇਂਜ ਇਹਦੀ ਹੈਗੀ ਪਚੱਤਰ ਹਜ਼ਾਰ ਰੁਪਿਆ। ਇਹਦੇ ਅੰਦਰ ਨਰਮ ਹੋ ਜੂਗੀ। ਤੀਜੇ ਨੰਬਰ ਵਾਲੀ ਬੱਚੀ ਗੱਭਣ, ਸੂਣ ਨੂੰ ਕੁਝ ਕੁ ਦਿਨ ਬਾਕੀ। ਤੇ ਵੀਰੇ ਚੌਥਾ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆ।
ਇਹ ਬਾਈ ਪਹਿਲਾ ਸੂਆ ਸੂਈ ਹੋਈ ਆ ਤੇ ਆ ਇਹਦੀ ਬੱਚੀ ਆ, ਇੱਕ ਮਹੀਨੇ ਤੇ ਵੀਹ ਦਿਨ ਦੀ ਸੂਈ ਹੋਈ।
ਠੀਕ ਹੈ। ਠੀਕ ਹੈ, ਇੱਕ ਮਹੀਨੇ ਵੀਹ ਦਿਨ ਦੀ।
ਹਾਂ, ਦੋ ਮਹੀਨੇ ਤੋਂ ਥੱਲੇ ਥੱਲੇ ਆ ਬੱਚੀ। ਕੱਲ ਦੀ ਆਈ ਵੀ ਆਪਣੇ ਕੋਲੇ, ਅਠਾਰਾਂ ਕਿਲੋ ਦੁੱਧ ਤੋਲ ਕੇ ਲਿਆਂਦਾ ਸੀ ਆਪਾਂ, ਥੋੜਾ ਜਿਹਾ ਜੀ ਦਾ ਘੱਟ ਕਰਿਆ ਗਾ ਤੇ ਹੁਣ ਚੌਦਾਂ ਤੋਂ ਪੰਦਰਾਂ ਕਿਲੋ ਐਨ ਹੁਣ ਵੀ ਹੈਗਾ ਗਾ।
ਠੀਕ ਹੈ। ਸਾਢੇ ਸੱਤ ਲੀਟਰ ਟਾਈਮ ਦਾ ਚਵਾ ਦਾ।
ਹਾਂ, ਹੁਣ ਹੈਗਾ ਗਾ, ਜਾਨੀ ਅਠਾਰਾਂ ਸੀ, ਜੀ ਘੱਟ ਲਾਇਆ ਥੋੜਾ ਜਿਹਾ, ਆਪਾਂ ਅਠਾਰਾਂ ਤੋਲ ਕੇ ਲਿਆਂਦਾ।
ਠੀਕ ਹੈ।
ਆਪਾਂ ਚਵਾਈ ਚਬੂਈ ਇੱਕ ਨੰਬਰ, ਥਣਾ ਦੀ ਆਪਣੀ ਗਾਰੰਟੀ, ਸਾਰੇ ਪਸ਼ੂਆਂ ਦੀ ਗਾਰੰਟੀ ਥਣਾ ਦੀ।
ਠੀਕ ਹੈ। ਭਾਅ ਇਹਦਾ ਕਿੱਡਾ ਕੁ ਭਾਅ ਜੀ ਇਹਦਾ?
ਬਾਕੀ ਕੱਦ ਕਾਠ ਦੇਖ ਲਓ। ਭਾਏ ਵੀਹ ਬਾਈ ਜਮਾ ਜਸਨੋ ਵਾਲਾ ਪਚਵੰਜਾ ਹਜ਼ਾਰ ਦੀ ਦੇਣੀ ਹੈ।
ਪਚਵੰਜਾ ਹਜ਼ਾਰ ਦੇ। ਗੱਭਣ ਵਗੈਰਾ ਤਾਂ ਨਹੀਂ ਹੋਈ ਅਜੇ?
ਹਾਂ, ਨਹੀਂ ਗੱਭਣ ਹੈ ਨਹੀਂ ਬਾਈ ਹਜੇ, ਹਜੇ ਇਹਦਾ ਇੱਕ ਮਹੀਨਾ ਪੰਦਰਾਂ ਵੀਹ ਦਿਨ ਦੀ ਸੂਈ ਹੋਈ ਆ।
ਠੀਕ ਹੈ। ਠੀਕ ਹੈ, ਰੇਂਜ ਪਚਵੰਜਾ ਹਜ਼ਾਰ ਇਹਦੀ।
ਤੇ ਹਾਂ, ਇੱਕ ਨੰਬਰ ਬਾਈ, ਪੂਰੀ ਸੀਲ ਠੰਡੀ, ਦੋਨੇ ਪਾਸੇ ਬਹਿ ਕੇ ਚੋਲੋ ਚਾਹੇ।
ਚਵਾਈ ਚ ਵੀ ਇੱਕ ਨੰਬਰ ਹੈ। ਠੀਕ ਹੈ। ਅੱਗੇ ਆ ਗਿਆ ਪੰਜ ਨੰਬਰ।
ਇਹ ਵੀ ਆਪਾਂ ਫਾਰਮ ਚੋਂ ਲਈ ਆ ਬਾਈ।
ਠੀਕ ਹੈ।
ਤੇ ਇਹ ਬੈਠ ਦਾ ਹੈਗਾ ਦੂਜਾ ਸੂਆ, ਇਹ ਲੈਂਦੀ ਆ ਹਫ਼ਤੇ ਤੋਂ ਦਸ ਦਿਨ।
ਕਿਆ ਇੱਕ ਦਿਨ ਲੈਂਦੀ ਹੈ? ਹਫਤਾ ਦਸ ਦਿਨ ਸੂਣ ਚ ਬਾਕੀ। ਤੇ ਮਿਲਕ ਵੇਨ ਵਗੈਰਾ ਬਹੁਤ ਮੋਟੀ ਜਿਹੀ ਦਿਖਾਈ ਦੇ।
ਹਾਂ, ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ ਪਹਿਲਾਂ ਨੇ, ਫਾਰਮ ਦੇ ਦੱਸਣ ਵਾਲਿਆਂ ਦੇ ਹਿਸਾਬ ਨਾਲ ਸਤਾਈ ਅਠਾਈ ਕਿਲੋ ਪਲੂਨ ਦਾ ਦਿੱਤਾ, ਦੂਜੀ ਵਾਰ ਸੂਣਾ।
ਠੀਕ ਹੈ।
ਐਤਕੀ ਅਗਲੇ ਉਹ ਤਾਂ ਤੀਹ ਪਲੱਸ ਕਹਿੰਦੇ ਸੀ, ਬਾਕੀ ਆਪਾਂ ਫਿਰ ਵੀ ਅਗਲੇ ਨੂੰ ਆਪਦੇ ਹਿਸਾਬ ਨਾਲ ਹੀ ਕਹਿਣਾ ਵੀ ਤੁਸੀਂ ਜਿੰਨਾ ਆਪਦੀ ਨੌਲੇਜ ਆ ਤੁਸੀਂ ਹਿਸਾਬ ਲਾ ਲਓ। ਬਾਕੀ ਨਾੜਾ ਨੂੜਾ ਤੇ ਥਣ ਥੁਣ ਬਹੁਤ ਸੋਹਣਾ ਗਾ।
ਇਹਦਾ ਆਪਣਾ ਕੀ ਹੈ ਰੇਂਜ ਕਿੰਨੀ ਕੁ?
ਬਸ ਪਚਾਸੀ ਹਜ਼ਾਰ ਰੁਪਈਆ ਬਾਈ, ਪੰਜ ਨੰਬਰ ਪਚਾਸੀ ਹਜ਼ਾਰ।
ਪੰਜ ਨੰਬਰ ਵਾਲੀ ਜੀ। ਤੇ ਵੀਰੇ ਛੇਵੇਂ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆਪਾਂ,
ਛੇਵਾਂ ਨੰਬਰ ਬਾਈ ਦੂਜਾ ਸੂਆ ਬੱਚੀ।
ਦੂਜਾ ਸੂਆ ਸੂੰਦੀ ਆ ਤੇ ਆਹ ਨਾੜਾ ਬਹੁਤ ਚੰਗੀਆਂ ਦਿਖਾਈ ਦਿੰਦੀ ਹੈ ਹਨਾ।
ਹਾਂ, ਥਣ ਲੇਵਾ ਬਹੁਤ ਸੋਹਣਾ ਬਾਈ, ਇਹ ਘਰੇ ਵਾਲਿਆਂ ਵਾਸਤੇ ਸੁਨਹਿਰੀ ਮੌਕਾ ਹੀ ਆ ਇਹਦਾ ਤਾਂ।
ਠੀਕ ਹੈ, ਛੇ ਨੰਬਰ ਦਾ।
ਹਾਂ, ਕ੍ਰਾਸ ਆ ਥੋੜੀ ਜੀ, ਬਾਕੀ ਥਣ ਥੁਣ ਬਹੁਤ ਸੋਹਣਾ।
ਠੀਕ ਹੈ। ਥਣ ਤੁਹਾਨੂੰ ਚੰਗਾ ਲੱਗਿਆ ਵਾ।
ਹਾਂ, ਦਿਨ ਚਾਰ ਤਿੰਨ ਚਾਰ ਦਿਨ ਲਊਗੀ ਮੇਰੇ ਹਿਸਾਬ ਨਾਲ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ? ਠੀਕ ਹੈ।
ਇਹਨੇ ਸੋਲਾਂ ਕਿਲੋ ਪਹਿਲਾਂ ਨੇ ਦਿੱਤਾ।
ਠੀਕ ਹੈ।
ਹਾਂ, ਗਰੰਟੀ ਵਾਲਾ, ਧਾਰਨ ਕੋਲ ਗੰਨੇ ਵਰਗੀ ਪੋਲੀ।
ਠੀਕ ਹੈ। ਵੀਹ ਦੇ ਆਸ-ਪਾਸ ਜਾ ਵੜੂਗੀ।
ਅਠਾਰਾਂ ਵੀਹ ਅਠਾਰਾਂ ਵੀਹ ਇੱਥੇ ਦੇ ਦੂ, ਕਿਉਂਕਿ ਕੱਦ ਕਾਠ ਬਹੁਤ ਆ ਬੱਚੀ ਦਾ ਇਹਦਾ ਵੀ।
ਸੋ ਹਾਈਟ ਵਗੈਰਾ ਦੇਖੋ, ਥੋੜਾ ਕ੍ਰਾਸ ਸਾਈਜ਼ ਹਨਾ।
ਹਾਂ, ਕ੍ਰਾਸ ਪਾਣਾ ਕੋਈ ਐ ਨਹੀਂ ਹੈਗਾ। ਤੇ ਥਣ ਥੁਣ ਨਰਵਾ ਵਧੀਆ, ਜਾਨ ਚ ਪੂਰੇ ਫੁੱਲ ਵੱਡੀ ਹੈ।
ਇਹਦੀ ਰੇਂਜ ਕੀ ਹੋਊ?
ਇਹਦੀ ਰੇਟ ਬਿਲ ਬਸ ਬਾਈ ਜਮਾ ਜਸ ਨੋ ਜਾਂ ਸਤਵੰਜਾ ਹਜ਼ਾਰ ਦੀ ਦੇਣੀ ਹੈ।
ਸਤਵੰਜਾ ਹਜ਼ਾਰ ਦੀ, ਛੇ ਨੰਬਰ।
ਹਾਂ ਹਾਂ, ਛੇ ਨੰਬਰ।
ਅੱਗੇ ਆ ਗਿਆ ਸੱਤ ਨੰਬਰ ਜੀ।
ਸੱਤ ਨੰਬਰ ਬਾਈ ਇਹ ਰਸ਼ੀਅਨ ਟੈਂਕ ਦੂਜਾ ਸੂਆ, ਪਲੂਨ ਨੇ ਛੱਬੀ ਕਿਲੋ ਦੁੱਧ ਦਿੱਤਾ ਇਹਨੇ ਤੇ ਹੁਣ ਇਹ ਦੂਜਾ ਸੂਆ ਸੂੰਦੀ ਹੈ।
ਠੀਕ ਹੈ। ਠੀਕ ਹੈ। ਦੂਜਾ ਸੂਆ ਸੂੰਦੀ ਆ, ਲੈ ਜੂ ਦਸ ਦਿਨ ਹਨਾ।
ਹਾਂ, ਇਹਦੇ ਹਜੇ ਤੇਰਾਂ ਚੌਦਾਂ ਦਿਨ ਬਾਕੀ ਆ।
ਠੀਕ ਹੈ। ਪਲਾਂਜਾ ਪਲੂੰਜਾ ਬਾਕੀ ਪਲੀ ਪੁਲੀ ਬਹੁਤ ਆ ਨਾ।
ਹਾਂ, ਵਜਨ ਬਹੁਤ ਆ। ਹਾਂ, ਪਲੀ ਪੁਲੀ ਬਹੁਤ ਆ। ਇਹਦਾ ਕੱਚੀ ਵਾਲਾ ਰੇਟ ਹੋਊ ਅੱਜ ਦਾ, ਤਿਆਰ ਹੋ ਕੇ ਬੈਠ ਆਪਾਂ ਨੂੰ ਵੀ ਪਤਾ ਵੀ ਨੱਬੇ ਪਚਾਨਵੇਂ ਹਜ਼ਾਰ ਦੀ, ਆਪਾਂ ਅੱਜ ਉਹੋ ਜਿਹਾ ਰੇਟ ਹੀ ਕਰਨਾ ਅੱਜ।
ਕਿੰਨਾ?
ਬਿਲਕੁਲ ਜਾਇਜ਼ ਰੱਖ ਕੇ ਇਹਦਾ ਇਹਦਾ ਬਹੱਤਰ ਹਜ਼ਾਰ ਰੁਪਈਆ ਰੇਟ ਆ ਬਾਈ।
ਅੱਜ ਦਾ?
ਹਾਂ, ਅੱਜ ਦਾ।
ਠੀਕ ਹੈ, ਚੀਪਾ ਚੂਪਾ ਓਕੇ ਆ।
ਕੱਚੀਆਂ ਵਾਲਾ ਮੈਂ ਕਿਹਾ ਯਾਰ ਚੀਪਾ ਐ ਜਿਵੇਂ ਕਿੱਕਰ ਦੇ ਗੂੰਦ ਜੀ ਨਹੀਂ ਹੁੰਦੀ, ਚਾਰੇ ਥਣਾਂ ਚ ਉਹ ਇੱਕੋ ਜਾਊਗਾ, ਜੇ ਕਿਸੇ ਥਣ ਚ ਬਦਲ ਵੀ ਗਿਆ ਆਪਾਂ ਜ਼ਿੰਮੇਵਾਰੀ ਹੈ।
ਠੀਕ ਆ। ਤੇ ਅੱਗੇ ਆ ਗਿਆ ਐਂਡ ਤੇ ਜਾਣ।
ਇੱਕ ਹੋਰ ਵੀ ਬੇਨਤੀ ਆ, ਬਾਕੀ ਦੂਰੋਂ ਨੇੜੇ ਆਉਣ ਵਾਲਿਆਂ ਨੂੰ ਐ ਹੁੰਦਾ ਵੀ ਕੀ ਯਾਰੀ ਪਤਾ ਨਹੀਂ ਕੀ ਨਿਕਲੂ। ਥਣਾਂ ਦੀ ਮੇਰੀ ਗਾਰੰਟੀ ਹੋ ਹਰੇਕ ਪਸ਼ੂ ਦੀ, ਥਣਾਂ ਕੰਨਿਓ ਅਗਲੇ ਨੂੰ ਮੁੜਨਾ ਨਹੀਂ ਪਊਗਾ।
ਠੀਕ ਹੈ, ਠੀਕ ਹੈ,
ਹਾਂ, ਉੱਤੋਂ ਨੀਚੇ ਤੁਸੀਂ ਦੇਖਣਾ ਸਾਰਾ ਕੁਝ, ਉਹ ਤੁਹਾਡੀ ਪਸੰਦ ਆ।
ਠੀਕ ਹੈ,
ਤੇ ਬਹਿੜ ਦਾ ਮੰਨ ਲਓ ਪੱਚੀ ਛੱਬੀ ਕਿਲੋ ਪਲੂਨ ਦਾ ਦੁੱਧ ਦਿੱਤਾ ਹੋਇਆ, ਬਹੱਤਰ ਹਜ਼ਾਰ ਰੁਪਇਆ ਰੇਟ ਬਿਲਕੁਲ ਜਾਇਜ਼ ਆ, ਪਚਾਸੀ ਨੱਬੇ ਹਜ਼ਾਰ ਦੀ ਤਿਆਰ ਹੋ ਕੇ ਆ।
ਠੀਕ ਹੈ, ਠੀਕ ਹੈ। ਅੱਗੇ ਆ ਗਈ ਜੇ।
ਜਿਹੇ ਜਿਹੇ ਮੁੱਲਾਂ 'ਚ ਆਪਾਂ ਨੂੰ ਆਈ, ਆਪਾਂ ਉਹੋ ਜਿਹਾ ਵਾਜਬ ਨਫਾ ਰੱਖ ਕੇ ਫਿਰ ਅੱਗੇ ਉਹ ਕਰ ਰਿਹਾ। ਇਹ ਜਰਸੀ ਆ ਗਈ ਬਾਈ,
ਇਹ ਕਿਆ ਇੱਕ ਲੈਂਦੀ ਆ?
ਲੈ ਜੂਗੀ ਚਾਰ ਪੰਜ ਦਿਨ। ਤੇ ਆ ਕੱਲ ਥੋੜੀ ਸੀ, ਅੱਜ ਵਧੀਆ ਬਣੀ ਫਿਰਦੀ ਆ ਥੱਲਿਓਂ।
ਚਾ ਇਹ ਤਾਂ ਰੇਤੇ ਨੂੰ ਮੰਨਦੀਆਂ ਕੰਜਰ ਦੀਆਂ।
ਹਾਂ, ਰੇਤਾ ਯਾਰ ਆਪਣਾ ਫਿਰ ਇਹ ਤਾਂ ਖਾਸ ਆ ਬਾਈ, ਕਿਸੇ ਦੇ ਘਰੇ ਤਿਲਕਣ ਹੁੰਦੀ ਆ, ਕਿਸੇ ਦੇ ਕੀ ਹਾਲ ਆ।
ਠੀਕ ਹੈ,
ਹੁਣ ਤੇਰੇ ਸਾਹਮਣੇ ਗੋਹੇ ਵਾਲਾ ਫੌੜਾ ਦਾ ਪਰ ਚੌਵੀ ਘੰਟੇ ਹੱਥ 'ਚ ਰਹਿੰਦਾ ਹੈਗਾ, ਪਰ ਐਂ ਆ ਵੀ ਥੱਲੇ ਵੀ ਨਹੀਂ ਰਹਿਣ ਦਿੰਦੇ ਪਸ਼ੂ ਤੇ, ਤੇ ਲੈਂਦੀਆਂ ਵੀ ਨਹੀਂ ਯਾਰ ਇਹ।
ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ?
ਇਹਨੇ ਬਾਈ ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਮਾਲਕਾਂ ਦੇ ਦੱਸਣ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ।
ਠੀਕ ਹੈ, ਠੀਕ ਹੈ,
ਹਾਂ, ਹੁਣ ਦੂਜਾ ਸੂਆ ਸੂਣਾਗਾ, ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ। ਤੇ ਥਣ ਥੁਣ ਬੜਾ ਸੋਹਣਾ ਤੇ ਬਾਕੀ ਪਿਓਰ ਓਰੀਜਨਲ ਪੰਜਾਬ ਵਾਲੀ ਹੈ।
ਠੀਕ ਹੈ। ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦੀ ਬਸ ਬਾਈ ਜਮਾ ਜੈਸ ਨੋ ਜੇ ਵਾਲਾ ਆਪਾਂ ਐ ਮੰਨ ਲਾ ਤੂੰ ਪਚਵੰਜਾ ਹਜ਼ਾਰ ਰੁਪਈਆ ਦੀ ਦੇ ਦਾਂਗੇ।
ਨਰਮ ਹੋ ਜਾਊਗੀ।
ਹਾਂ, ਪਚਵੰਜਾ ਚੋਂ ਮਾੜਾ ਮੋਟਾ ਮਾਨਤਾਨ ਹੋ ਜੂ ਛੋੜ ਛੱਪਾ ਵਾਲਾ।
ਠੀਕ ਹੈ। ਜਿਹੜਾ ਆਪਾਂ ਸਾਰੇ ਰੇਟ ਕੀਤੇ ਆ, ਘਰ ਆਏ ਬੰਦੇ ਦਾ ਮਾਣ ਹੋਊ ਵਿੱਚ?
ਉਹ ਜ਼ਰੂਰ ਹੋਊ ਬਾਈ, ਜ਼ਰੂਰ।
ਨੰਬਰ ਬੋਲ ਦਿਓ ਦੁਬਾਰਾ ਆਪਣਾ।
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਆਪਣਾ ਫੋਨ ਨੰਬਰ ਆ, ਪਿੰਡ ਭਦੌੜ, ਜ਼ਿਲ੍ਹਾ Barnala.
ਠੀਕ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।